ਸੋਨੇ ਦਾ ਰੇਟ ਵਧਣ ਕਰਕੇ, ਚਾਂਦੀ ਦਾ ਰੇਟ ਵਧਣ ਕਰਕੇ ਤੁਹਾਡੇ ਗਾਹਕਾਂ ਤੇ ਕੀ ਅਸਰ ਪੈ ਰਿਹਾ?
ਸਾਡੇ ਕਸਟਮਰਸ ਦੇ ਉੱਪਰ ਕਾਫੀ ਜ਼ਿਆਦਾ ਅਸਰ ਪੈ ਰਿਹਾ, ਕਿਉਂਕਿ ਹਰੇਕ ਕਸਟਮਰ ਦੇ ਵੱਸ ਤੋਂ ਬਾਹਰ ਹੋ ਚੁੱਕਾ। ਪਹਿਲਾਂ ਹੁੰਦਾ ਸੀ ਕਿ ਸੋਨਾ ਚਾਂਦੀ ਆਮ ਬੰਦਾ ਵੀ ਖਰੀਦ ਲੈਂਦਾ ਸੀ, ਅਤੇ ਹੁਣ ਇਹ ਆਮ ਬੰਦੇ ਦੀ ਜਗ੍ਹਾ 'ਤੇ ਅਪਰ ਮਿਡਲ ਕਲਾਸ ਤੱਕ ਵੀ ਅਸਰ ਕਰ ਰਿਹਾ ਕਿ ਅਪਰ ਮਿਡਲ ਕਲਾਸ ਤੋਂ ਵੀ ਪਹੁੰਚ ਤੋਂ ਬਾਹਰ ਹੋ ਚੁੱਕਾ ਗੋਲਡ ਅਤੇ ਸਿਲਵਰ ਦਾ ਰੇਟ।
ਪਿਛਲੇ ਕੁਝ ਮਹੀਨਿਆਂ ਤੋਂ ਸੋਨੇ ਤੇ ਚਾਂਦੀ ਦੇ ਰੇਟ 'ਚ ਕਿੰਨਾ ਕੁ ਫਰਕ ਆਇਆ ਹੈ?
ਪਿਛਲੇ ਕੁਝ ਮਹੀਨਿਆਂ ਤੋਂ ਕਾਫੀ ਜ਼ਿਆਦਾ ਫਰਕ ਵਿੱਚ ਆ ਚਾਂਦੀ ਅਤੇ ਸੋਨੇ ਦੇ ਰੇਟਾਂ 'ਚ ਆ ਗਿਆ ਜੀ। ਚਾਂਦੀ ਦਾ ਰੇਟ ਇੱਕ ਲੱਖ ਤੀਹ ਪੈਂਤੀ ਹਜ਼ਾਰ ਤੋਂ ਸ਼ੁਰੂ ਹੋਇਆ ਸੀਗਾ ਅਤੇ ਇੱਕ ਲੱਖ ਸੱਠ ਹਜ਼ਾਰ ਤੱਕ ਚੱਲਦਾ ਰਹਿੰਦਾ ਸੀ ਇਹ ਕਾਫੀ ਟਾਈਮ ਤੋਂ, ਜਿਹਦੇ ਕਰਕੇ ਕੰਮ ਵੀ ਠੀਕ ਚੱਲਦੇ ਰਹੇ। ਅਤੇ ਅੱਜ ਦੀ ਡੇਟ 'ਚ ਚਾਂਦੀ ਦਾ ਰੇਟ ਇੰਨਾ ਜ਼ਿਆਦਾ ਹੋ ਗਿਆ ਕਿ ਇੱਕ ਆਮ ਬੰਦੇ ਦੀ ਪਹੁੰਚ ਤੋਂ ਵੀ ਬਾਹਰ ਹੋ ਚੁੱਕਾ। ਅਤੇ ਗੋਲਡ ਦਾ ਰੇਟ ਵੀ ਇੱਕ ਲੱਖ ਦਸ ਪੰਦਰਾਂ ਹਜ਼ਾਰ ਤੋਂ ਉੱਪਰ ਨਹੀਂ ਸੀ ਗਿਆ, ਅੱਜ ਗੋਲਡ ਦਾ ਰੇਟ ਵੀ ਇੱਕ ਲੱਖ ਸੱਠ ਹਜ਼ਾਰ ਦੇ ਨੇੜੇ ਆ ਚੁੱਕਾ।
ਸੋ ਗੁਰਪ੍ਰੀਤ ਜੀ, ਜਿਵੇਂ ਅੱਜ ਕੱਲ੍ਹ ਲੋਕ ਬਹੁਤ ਇਨਵੈਸਟ ਕਰਦੇ ਆ ਸੋਨੇ 'ਚ, ਚਾਂਦੀ 'ਚ, ਤੇ ਤੁਹਾਨੂੰ ਕੀ ਲੱਗਦਾ ਕਿ ਹੁਣ ਜਿਵੇਂ ਬਹੁਤ ਜ਼ਿਆਦਾ ਰੇਟ ਵਧਣ ਕਰਕੇ ਸੋਨੇ ਦਾ ਤੇ ਚਾਂਦੀ ਦਾ, ਗਾਹਕਾਂ ਨੂੰ ਕਿਸ 'ਚ ਜ਼ਿਆਦਾ ਇਨਵੈਸਟਮੈਂਟ ਕਰਨੀ ਚਾਹੀਦੀ ਹੈ?
ਦੇਖਿਆ ਜਾਵੇ ਤਾਂ ਇਨਵੈਸਟਮੈਂਟ ਤਾਂ ਗੋਲਡ ਦਾ ਰੇਟ ਅਤੇ ਸਿਲਵਰ ਦਾ ਰੇਟ ਜਿਵੇਂ ਚੱਲ ਰਿਹਾ ਤਾਂ ਇਨਵੈਸਟਮੈਂਟ ਜਿਨ੍ਹਾਂ ਨੇ ਪਹਿਲਾਂ ਕੀਤੀ ਸੀ ਉਹਨਾਂ ਨੂੰ ਜ਼ਰੂਰ ਬੈਨੀਫਿਟ ਮਿਲ ਰਿਹਾ, ਬਟ ਹੁਣ ਦੀ ਡੇਟ ਵਿੱਚ ਕਹਿਣਾ ਔਖਾ ਕਿ ਇਨਵੈਸਟ ਕਰੋ ਕਿ ਨਾ ਕਰੋ। ਬਟ ਇੱਕ ਲੋੜ ਹੋਣ ਦੇ ਅਨੁਸਾਰ ਤੁਸੀਂ ਮੰਥਲੀ ਇਹਨੂੰ ਤੁਸੀਂ ਥੋੜ੍ਹਾ ਥੋੜ੍ਹਾ ਲੈਣਾ ਸ਼ੁਰੂ ਕਰੋ, ਥੋੜ੍ਹਾ ਥੋੜ੍ਹਾ ਸੇਵ ਜ਼ਰੂਰ ਕਰੋ ਕਿ ਤੁਹਾਡੇ ਆਉਣ ਵਾਲੇ ਟਾਈਮ ਦੇ ਵਿੱਚ ਕੰਮ ਆ ਸਕੇ। ਬਟ ਜੇ ਆਪਾਂ ਕਹੀਏ ਅੱਜ ਹਿਊਜ ਕੁਆਂਟਿਟੀ ਦੇ ਵਿੱਚ ਅਸੀਂ ਇਨਵੈਸਟ ਕਰ ਦਈਏ, ਉਹ ਮੈਂ ਸਲਾਹ ਨਹੀਂ ਦਊਂਗਾ ਕਿਸੇ ਨੂੰ, because of huge ਕਾਫੀ ਜ਼ਿਆਦਾ ਰੇਟ ਵੱਧ ਗਏ ਆ ਅਤੇ ਰੇਟ ਵਧਣ ਕਰਕੇ ਬਹੁਤ ਜ਼ਿਆਦਾ ਦਿੱਕਤ ਆ ਸਕਦੀ ਹੈ ਕਸਟਮਰਸ ਨੂੰ ਜੇ ਅੱਜ ਇਨਵੈਸਟ ਕਰਦੇ ਆ ਤਾਂ।
ਸੋ ਗੁਰਪ੍ਰੀਤ ਜੀ, ਮਹਿੰਗਾਈ ਵਧਣ ਕਰਕੇ, ਸੋਨੇ ਦਾ ਰੇਟ ਵਧਣ ਕਰਕੇ, ਚਾਂਦੀ ਦਾ ਰੇਟ ਵਧਣ ਕਰਕੇ ਤੁਹਾਡੇ ਗਾਹਕਾਂ ਤੇ ਕੀ ਅਸਰ ਪੈ ਰਿਹਾ?
ਸਾਡੇ ਕਸਟਮਰਸ ਦੇ ਉੱਪਰ ਕਾਫੀ ਜ਼ਿਆਦਾ ਅਸਰ ਪੈ ਰਿਹਾ, ਕਿਉਂਕਿ ਹਰੇਕ ਕਸਟਮਰ ਦੇ ਵੱਸ ਤੋਂ ਬਾਹਰ ਹੋ ਚੁੱਕਾ। ਪਹਿਲਾਂ ਹੁੰਦਾ ਸੀ ਕਿ ਸੋਨਾ ਚਾਂਦੀ ਆਮ ਬੰਦਾ ਵੀ ਖਰੀਦ ਲੈਂਦਾ ਸੀ, ਅਤੇ ਹੁਣ ਇਹ ਆਮ ਬੰਦੇ ਦੀ ਜਗ੍ਹਾ 'ਤੇ ਅਪਰ ਮਿਡਲ ਕਲਾਸ ਤੱਕ ਵੀ ਅਸਰ ਕਰ ਰਿਹਾ ਕਿ ਅਪਰ ਮਿਡਲ ਕਲਾਸ ਤੋਂ ਵੀ ਪਹੁੰਚ ਤੋਂ ਬਾਹਰ ਹੋ ਚੁੱਕਾ ਗੋਲਡ ਅਤੇ ਸਿਲਵਰ ਦਾ ਰੇਟ। ਅਤੇ ਇਹਦੇ ਕਰਕੇ ਕਸਟਮਰਸ ਆਉਂਦੇ ਆ ਸਾਡੇ ਕੋਲ ਅਤੇ ਰੇਟ ਪੁੱਛਦੇ ਆ, ਉਹਨਾਂ ਦੀ ਬਜਟ ਤੋਂ ਬਾਹਰ ਹੋ ਜਾਂਦੀ ਹੈ ਚੀਜ਼ ਅਤੇ ਉਹ ਕਸਟਮਰ ਮੁੜ ਜਾਂਦੇ ਆ, ਜਿਹਦੇ ਕਰਕੇ ਸਾਡੇ ਕੰਮ ਨੂੰ ਵੀ ਬਹੁਤ ਜ਼ਿਆਦਾ ਅਸਰ ਪੈ ਰਿਹਾ।
ਗੁਰਪ੍ਰੀਤ ਜੀ, ਤੁਸੀਂ ਦੱਸ ਸਕਦੇ ਹੋ ਕਿ ਪਿਛਲੇ ਕੁਝ ਮਹੀਨਿਆਂ ਤੋਂ ਸੋਨੇ ਤੇ ਚਾਂਦੀ ਦੇ ਰੇਟ 'ਚ ਕਿੰਨਾ ਕੁ ਫਰਕ ਆਇਆ ਹੈ?
ਪਿਛਲੇ ਕੁਝ ਮਹੀਨਿਆਂ ਤੋਂ ਕਾਫੀ ਜ਼ਿਆਦਾ ਫਰਕ ਵਿੱਚ ਆ ਚਾਂਦੀ ਅਤੇ ਸੋਨੇ ਦੇ ਰੇਟਾਂ 'ਚ ਆ ਗਿਆ ਜੀ। ਚਾਂਦੀ ਦਾ ਰੇਟ ਇੱਕ ਲੱਖ ਤੀਹ ਪੈਂਤੀ ਹਜ਼ਾਰ ਤੋਂ ਸ਼ੁਰੂ ਹੋਇਆ ਸੀਗਾ ਅਤੇ ਇੱਕ ਲੱਖ ਸੱਠ ਹਜ਼ਾਰ ਤੱਕ ਚੱਲਦਾ ਰਹਿੰਦਾ ਸੀ ਇਹ ਕਾਫੀ ਟਾਈਮ ਚੱਲਦਾ ਰਿਹਾ, ਜਿਹਦੇ ਕਰਕੇ ਕੰਮ ਵੀ ਠੀਕ ਚੱਲਦੇ ਰਹੇ। ਅਤੇ ਅੱਜ ਦੀ ਡੇਟ 'ਚ ਚਾਂਦੀ ਦਾ ਰੇਟ ਇੰਨਾ ਜ਼ਿਆਦਾ ਹੋ ਗਿਆ ਕਿ ਇੱਕ ਆਮ ਬੰਦੇ ਦੀ ਪਹੁੰਚ ਤੋਂ ਵੀ ਬਾਹਰ ਹੋ ਚੁੱਕਾ। ਅਤੇ ਗੋਲਡ ਦਾ ਰੇਟ ਵੀ ਇੱਕ ਲੱਖ ਦਸ ਪੰਦਰਾਂ ਹਜ਼ਾਰ ਤੋਂ ਉੱਪਰ ਨਹੀਂ ਸੀ ਗਿਆ, ਅੱਜ ਗੋਲਡ ਦਾ ਰੇਟ ਵੀ ਇੱਕ ਲੱਖ ਸੱਠ ਹਜ਼ਾਰ ਦੇ ਨੇੜੇ ਆ ਚੁੱਕਾ ਅਤੇ ਕਾਫੀ ਜ਼ਿਆਦਾ ਯਾਨੀ ਕਿ ਰੇਟ ਇਨਕਰੀਜ਼ ਹੋ ਚੁੱਕੇ ਆ ਸਿਲਵਰ 'ਚ ਅਤੇ ਗੋਲਡ ਦੇ ਵਿੱਚ।
ਸੋ ਗੁਰਪ੍ਰੀਤ ਜੀ, ਤੁਹਾਡਾ ਜ਼ਿਆਦਾ ਟਾਈਮ ਨਾ ਵੇਸਟ ਕਰਦੇ ਹੋਏ ਮੈਂ ਤੁਹਾਨੂੰ ਇੱਕ ਆਖਰੀ ਸਵਾਲ ਪੁੱਛਣਾ ਚਾਹੂੰਗੀ। ਜਿਹੜੇ ਸਾਡੇ ਦਰਸ਼ਕ ਦੇਖ ਰਹੇ ਆ ਜਾਂ ਤੁਹਾਡੇ ਜਿਹੜੇ ਗਾਹਕ ਨੇ, ਉਹਨਾਂ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ?
ਮੈਂ ਉਹਨਾਂ ਨੂੰ ਇਹੀ ਮੈਸੇਜ ਦੇਣਾ ਚਾਹੂੰਗਾ ਕਿ ਤੁਸੀਂ ਬਿਲਕੁਲ ਵੀ ਮਤਲਬ ਵਰੀ ਨਾ ਕਰੋ ਕਿ ਰੇਟ ਵੱਧ ਗਏ ਆ ਗੋਲਡ ਸਿਲਵਰ ਦੇ। ਇਹ ਪਹਿਲਾਂ ਜਦੋਂ ਰੇਟ ਵਧੇ ਸੀਗੇ, ਉਦੋਂ ਵੀ ਲੋਕ ਕਹਿੰਦੇ ਸੀ ਕਿ ਬਹੁਤ ਜ਼ਿਆਦਾ ਵੱਧ ਗਏ, ਅੱਜ ਵੀ ਵਧੇ ਆ ਅਤੇ ਅੱਜ ਵੀ ਕਹਿ ਰਹੇ ਬਹੁਤ ਜ਼ਿਆਦਾ ਵੱਧ ਗਏ। ਤਾਂ ਉੱਪਰ ਥੱਲੇ ਹੁੰਦੇ ਰਹਿੰਦੇ ਆ, ਬਟ ਤੁਸੀਂ ਐਜ਼ ਏ ਛੋਟੀ ਛੋਟੀ ਪਰਚੇਜ਼ ਕਰਕੇ, ਛੋਟਾ ਛੋਟਾ ਤੁਸੀਂ ਮੰਥਲੀ ਪਰਚੇਜ਼ ਕਰਕੇ ਸੇਵ ਜ਼ਰੂਰ ਕਰੋ ਗੋਲਡ ਸਿਲਵਰ, ਕਿ ਆਉਣ ਵਾਲੇ ਤੁਹਾਡੇ ਟਾਈਮ ਦੇ ਵਿੱਚ ਫਿਊਚਰ 'ਚ ਕੰਮ ਵੀ ਆ ਸਕੇ ਅਤੇ ਤੁਹਾਡੇ ਕੱਲ੍ਹ ਨੂੰ ਬੱਚਿਆਂ ਦੇ ਕੰਮ ਵੀ ਆ ਸਕੇ। ਮੇਰਾ ਇਹੀ ਮੈਸੇਜ ਹੈ ਸਾਰਿਆਂ ਨੂੰ ਅਤੇ ਜਿਉਂਦੇ ਵੱਸਦੇ ਰਹੋ, ਵਾਹਿਗੁਰੂ ਮਿਹਰ ਕਰੇ ਅਤੇ ਜੋ ਮੈਂ ਗੱਲਾਂ ਕਹੀਆਂ ਤੁਹਾਨੂੰ ਸ਼ਾਇਦ ਸਮਝ ਆਉਣ ਅਤੇ ਤੁਸੀਂ ਐਪਰੀਸ਼ੀਏਟ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਸਨ ਗੁਰਪ੍ਰੀਤ ਸਿੰਘ, punjab ਜੁਐਲਰਸ ਦੇ ਓਨਰ। ਇਹਨਾਂ ਨਾਲ ਗੱਲ ਕਰਕੇ ਸਾਨੂੰ ਬਹੁਤ ਵਧੀਆ ਜਾਣਕਾਰੀ ਮਿਲੀ ਤੇ ਅਗਲੀ ਵਾਰੀ ਅਸੀਂ ਫੇਰ ਹਾਜ਼ਰ ਹੋਵਾਂਗੇ ਕੁਝ ਨਵੀਂ ਜਾਣਕਾਰੀ ਲੈ ਕੇ। ਤਦ ਤੱਕ ਮੈਨੂੰ ਦਿਓ ਇਜਾਜ਼ਤ। ਮੈਂ ਨੂਰੀਤ ਕੌਰ, ਕੈਮਰਾ ਪਰਸਨ ਤ੍ਰਿਪਤੀ ਸਹਿਗਲ ਦੇ ਨਾਲ, the city headlines ਵੱਲੋਂ ਧੰਨਵਾਦ।